ਬਾਕੀ ਸਾਨੂੰ ਨਰਸਰੀਆਂ 'ਚ ਤਾਂ ਬੜੀਆਂ 'ਚ ਗਏ ਆ, ਅੱਜ ਤੁਹਾਡੇ ਨਾਲ ਨਰਸਰੀ 'ਚ ਸਾਨੂੰ ਵਿਜ਼ਿਟ ਕਰਕੇ ਮਤਲਬ ਬਹੁਤ ਵਧੀਆ ਲੱਗਿਆ ਵੀ ਚੰਗੀ ਕੁਆਲਿਟੀ ਦੇ ਬੂਟੇ ਤੁਹਾਡੇ ਕੋਲ ਸਾਰੇ ਸਾਨੂੰ ਵੇਖਣ ਨੂੰ ਮਿਲੇ। ਇਹੋ ਜਿਹੀ ਜਾਣਕਾਰੀ ਜਿਹੜੀ ਤੁਸੀਂ ਦਿੱਤੀ ਹੈ, ਸਾਨੂੰ ਕਦੇ ਵੀ ਨਹੀਂ ਮਿਲੀ ਕੋਈ ਨਰਸਰੀ। ਅਸੀਂ ਬਾਹਰਲੀਆਂ ਸਟੇਟਾਂ ਦੀਆਂ ਵੀ ਵੇਖੀਆਂ, ਇੱਥੇ ਵੀ ਦੇਖੀਆਂ, ਮਲੇਰਕੋਟਲਾ, ਬਥੇਰੀਆਂ, ਲੁਧਿਆਣੇ ਦੀਆਂ ਦੇਖੀਆਂ, ਪਰ ਤੁਹਾਡੇ ਕੋਲੇ ਸਾਨੂੰ ਕੁਆਲਿਟੀ ਤੋਂ ਅਸੀਂ ਸੈਟੀਸਫਾਈ ਹੈ। ਜਿਹਨੂੰ ਕਹਿੰਦੇ ਵੀ ਹਰੇਕ ਕੁਆਲਿਟੀ ਦਾ ਬੂਟਾ ਤੁਹਾਡੇ ਕੋਲੇ ਬਹੁਤ ਵਧੀਆ ਲੱਗਿਆ ਸਾਨੂੰ।
ਜੀ, ਜੀ।
ਬਾਕੀ ਅਸੀਂ ਹੁਣ ਤੁਹਾਡੇ ਨਾਲ ਜੁੜੇ ਰਵਾਂਗੇ। ਸਾਨੂੰ ਵਧੀਆ ਰਿਜ਼ਲਟ ਮਿਲਿਆ ਇਹ ਚੀਜ਼ ਦਾ। ਤੇ ਬਾਕੀ ਬਾਈ ਜੀ ਨੇ ਕੋਈ ਉਹੋ ਜਿਹੀ ਬਾਰਗੇਨਿੰਗ ਵਾਲੀ ਗੱਲ ਨਹੀਂ ਜਾਂ ਰੇਟ ਦੀ ਕੋਈ ਉਹ ਨਹੀਂ ਗੱਲ ਨਹੀਂ।
ਜੀ, ਜੀ।
ਸਾਨੂੰ ਵਧੀਆ, ਮਤਲਬ ਆਪਣੇ ਵਰਗਾ ਸਧਾਰਨ, ਮਤਲਬ ਦੂਜਾ ਕਿਸਾਨ ਬੰਦਾ ਹੈ ਜਿਹੜਾ ਇਸ ਕੰਮ ਨਾਲ ਜੁੜਿਆ ਹੋਇਆ, ਕੋਈ ਉਹ ਬਾਰਗੇਨਿੰਗ ਵਾਲਾ ਨਹੀਂ।
ਜੀ, ਜੀ।
ਠੀਕ ਹੈ, ਧੰਨਵਾਦ ਤੁਹਾਡਾ।
ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦੇਵ ਗ੍ਰੀਨਲੈਂਡ ਪੇਜ ਦੇ ਨਾਲ, ਨਰਸਰੀ ਨਾਲ ਜੁੜੇ ਹੋ ਔਰ ਜਿੰਨੇ ਦੇਵ ਲਾਈਵ ਰੇਡੀਓ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਕਸਰ ਹੀ ਜਿਹੜੀਆਂ ਵੀਡੀਓ ਅਪਲੋਡ ਹੁੰਦੀਆਂ, ਜਿਹੜੇ ਵੀਰ ਦੁਬਾਰਾ ਦੁਬਾਰਾ ਆਪਣੀ ਨਰਸਰੀ ਬੂਟੇ ਲੈਣ ਆਉਂਦੇ ਆ ਔਰ ਇੱਥੋਂ ਤੱਕ ਕਿ ਹਿਸਾਰ ਤੱਕ ਵੀ ਜਿਹੜੇ ਸੱਜਣ ਆਪਣੇ ਨਾਲ, ਜਿਹੜੇ ਆਪਣੇ ਪੱਕੇ ਕਸਟਮਰ ਬਣ ਚੁੱਕੇ ਆ। ਸੋ ਕਸਟਮਰ ਤਾਂ ਹੁਣ ਦੂਰ ਰਹਿ ਗਿਆ, ਉਹਨਾਂ ਦੇ ਨਾਲ ਇੱਕ ਪਰਿਵਾਰਕ ਰਿਸ਼ਤਾ ਬਣ ਚੁੱਕਿਆ ਹੈ। ਉਦਾਂ ਹੀ ਸਾਡੇ ਬਾਈ ਜੀ ਆਏ ਨੇ ਫਰੀਦਕੋਟ ਤੋਂ, ਤੇ ਮੈਂ ਜ਼ਿਆਦਾ ਨਹੀਂ ਬੋਲਾਂਗਾ ਕਿਉਂ ਤੁਸੀਂ ਮੈਨੂੰ ਡੇਲੀ ਸੁਣਦੇ ਰਹਿੰਦੇ ਹੋ। ਤੇ ਇੱਕ ਨਵੇਂ ਚਿਹਰੇ ਦੇ ਨਾਲ, ਨਵੀਆਂ ਰੂਹਾਂ ਦੇ ਨਾਲ ਤੁਹਾਨੂੰ ਅੱਜ ਮਿਲਾਵਾਂਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਬਾਈ ਜੀ ਇੱਥੇ ਪਹੁੰਚਣ ਤੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਤੇ ਦੱਸਿਓ ਆਪਣਾ ਨਾਮ, ਪਤਾ, ਤੇ ਬਾਕੀ ਹੁਣ ਤੁਸੀਂ ਦੱਸੋਗੇ, ਤੁਸੀਂ ਇੱਥੇ ਵਿਜ਼ਿਟ ਕੀਤੀ ਹੈ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਅਸੀਂ ਤੁਹਾਡੇ ਕੋਲ ਵਿਜ਼ਿਟ ਕਰਕੇ ਬੜੀ ਖੁਸ਼ੀ ਹੋਈ। ਸੰਦੀਪ ਸਿੰਘ ਕੁੰਦਾਰਾ ਮੇਰਾ ਨਾਮ ਹੈ, ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ।
ਉੱਚੀ ਬੋਲਿਓ ਜੀ।
ਹਾਂ, ਅਸੀਂ ਬਾਗਬਾਨੀ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਹਾਂ।
ਜੀ, ਜੀ।
ਤੇ ਬਾਕੀ ਸਾਨੂੰ ਨਰਸਰੀਆਂ 'ਚ ਤਾਂ ਬੜੀਆਂ 'ਚ ਗਏ ਆ, ਅੱਜ ਤੁਹਾਡੇ ਨਾਲ ਨਰਸਰੀ 'ਚ ਸਾਨੂੰ ਵਿਜ਼ਿਟ ਕਰਕੇ ਮਤਲਬ ਬਹੁਤ ਵਧੀਆ ਲੱਗਿਆ ਵੀ ਚੰਗੀ ਕੁਆਲਿਟੀ ਦੇ ਬੂਟੇ ਤੁਹਾਡੇ ਕੋਲ ਸਾਰੇ ਸਾਨੂੰ ਵੇਖਣ ਨੂੰ ਮਿਲੇ। ਇਹੋ ਜਿਹੀ ਜਾਣਕਾਰੀ ਜਿਹੜੀ ਤੁਸੀਂ ਦਿੱਤੀ ਹੈ, ਸਾਨੂੰ ਕਦੇ ਵੀ ਨਹੀਂ ਮਿਲੀ ਕੋਈ ਨਰਸਰੀ। ਅਸੀਂ ਬਾਹਰਲੀਆਂ ਸਟੇਟਾਂ ਦੀਆਂ ਵੀ ਵੇਖੀਆਂ, ਇੱਥੇ ਵੀ ਦੇਖੀਆਂ, ਮਲੇਰਕੋਟਲਾ, ਬਥੇਰੀਆਂ, ਲੁਧਿਆਣੇ ਦੀਆਂ ਦੇਖੀਆਂ, ਪਰ ਤੁਹਾਡੇ ਕੋਲੇ ਸਾਨੂੰ ਕੁਆਲਿਟੀ ਤੋਂ ਅਸੀਂ ਸੈਟੀਸਫਾਈ ਹੈ। ਜਿਹਨੂੰ ਕਹਿੰਦੇ ਵੀ ਹਰੇਕ ਕੁਆਲਿਟੀ ਦਾ ਬੂਟਾ ਤੁਹਾਡੇ ਕੋਲੇ ਬਹੁਤ ਵਧੀਆ ਲੱਗਿਆ ਸਾਨੂੰ।
ਜੀ, ਜੀ।
ਬਾਕੀ ਅਸੀਂ ਹੁਣ ਤੁਹਾਡੇ ਨਾਲ ਜੁੜੇ ਰਵਾਂਗੇ। ਸਾਨੂੰ ਵਧੀਆ ਰਿਜ਼ਲਟ ਮਿਲਿਆ ਇਹ ਚੀਜ਼ ਦਾ। ਤੇ ਬਾਕੀ ਬਾਈ ਜੀ ਨੇ ਕੋਈ ਉਹੋ ਜਿਹੀ ਬਾਰਗੇਨਿੰਗ ਵਾਲੀ ਗੱਲ ਨਹੀਂ ਜਾਂ ਰੇਟ ਦੀ ਕੋਈ ਉਹ ਨਹੀਂ ਗੱਲ ਨਹੀਂ।
ਜੀ, ਜੀ।
ਸਾਨੂੰ ਵਧੀਆ, ਮਤਲਬ ਆਪਣੇ ਵਰਗਾ ਸਧਾਰਨ, ਮਤਲਬ ਦੂਜਾ ਕਿਸਾਨ ਬੰਦਾ ਹੈ ਜਿਹੜਾ ਇਸ ਕੰਮ ਨਾਲ ਜੁੜਿਆ ਹੋਇਆ, ਕੋਈ ਉਹ ਬਾਰਗੇਨਿੰਗ ਵਾਲਾ ਨਹੀਂ।
ਜੀ, ਜੀ।
ਠੀਕ ਹੈ, ਧੰਨਵਾਦ ਤੁਹਾਡਾ।
ਤੁਹਾਡਾ ਕੀ ਨਾਮ ਬਾਈ ਜੀ?
ਸੁਖਪਾਲ ਸਿੰਘ ਮੱਤਾ।
ਜੀ, ਇਹ ਮੱਤਾ ਪਿੰਡ ਕਿੱਥੇ ਪੈਂਦਾ ਜੀ?
ਇਹ ਆਪਣੇ ਕੋਟਕਪੂਰਾ ਜੈਤੋ ਰੋਡ ਤੇ ਜੀ।
ਤੁਸੀਂ ਸਾਰੇ ਇੱਕੋ ਪਿੰਡ ਤੋਂ ਜੀ?
ਨਹੀਂ, ਇਹ ਮੇਰਾ ਦੋਸਤ ਹੈ। ਅਸੀਂ ਇਹ ਜ਼ਿਆਦਾ ਬਾਗਬਾਨੀ ਦੇ ਵਿੱਚ ਇਹ ਇੰਟਰਸਟ ਰੱਖਦੇ ਸੀ ਤੇ ਫਿਰ ਮੈਂ ਡਿਸਕਸ ਕੀਤੀ।
ਜੀ, ਜੀ। ਜੀ,
ਮੈਂ ਕਿਹਾ ਮੈਂ ਥੋੜਾ ਪਹਿਲਾਂ ਇੱਕ ਦਿਨ ਵੇਖਿਆ ਸੀ YouTube ਤੇ।
ਜੀ, ਜੀ।
ਤੇ ਉਹ ਦੇਖ ਕੇ ਫਿਰ ਮੈਂ ਤੁਹਾਨੂੰ ਫੋਨ ਵੀ ਲਾਇਆ।
ਜੀ, ਜੀ।
ਫਿਰ ਮੈਂ ਬਾਈ ਨਾਲ ਡਿਸਕਸ ਕੀਤੀ, ਫਿਰ ਆਂਹਦਾ ਆਪਾਂ ਚੱਲ ਕੇ ਆਵਾਂਗੇ।
ਜੀ, ਜੀ, ਜੀ।
ਤੇ ਐਕਚੁਅਲੀ ਸਾਡਾ ਬਿਜ਼ਨਸ ਲੁਧਿਆਣੇ ਹੈ।
ਜੀ।
ਠੀਕ ਹੈ ਜੀ।
ਤੇ ਉੱਥੇ ਨਰਸਰੀਆਂ ਬਹੁਤ ਆਉਂਦੀਆਂ, ਮੈਂ ਹਰੇਕ ਨਰਸਰੀ ਚ ਆਉਂਦਾ ਰੁਕਦਾ, ਪਰ ਜਿਹੜੀ ਤੁਸੀਂ ਜਾਣਕਾਰੀ ਸਾਨੂੰ ਦਿੱਤੀ ਹੈ, ਇੰਨੀ ਕੋਈ ਜਾਣਕਾਰੀ ਨਹੀਂ ਦੇ ਸਕਦਾ।
ਜੀ, ਜੀ। ਜੀ, ਜੀ, ਜੀ।
ਹਾਂਜੀ, ਹਾਂਜੀ।
ਤੇ ਤੁਹਾਨੂੰ ਨਰਸਰੀ ਵਿਜ਼ਿਟ ਕੀਤੀ ਹੈ, ਨਰਸਰੀ ਦਾ ਵੱਡਾ ਹੋਣਾ, ਕਿੱਲਿਆਂ 'ਚ ਹੋਣਾ, ਉਹ ਮੈਟਰ ਨਹੀਂ ਰੱਖਦਾ, ਠੀਕ ਹੈ ਜੀ?
ਨਹੀਂ, ਨਹੀਂ, ਉੱਥੇ ਤਾਂ 5-5, 7-7 ਕਿੱਲਿਆਂ 'ਚ ਹੈ, ਪਰ ਉਹ ਇੰਨਾ ਨਹੀਂ ਕਰਦੇ।
ਅਸੀਂ ਇਕੱਲਾ ਇਹ ਨਹੀਂ ਵੀ ਅਸੀਂ ਬੂਟਾ ਵੇਚ ਨਹੀਂ ਰਹੇ। ਮੈਂ ਤਾਂ ਇਹ ਸਮਝਦਾ ਵੀ ਅਸੀਂ ਵਾਤਾਵਰਨ ਪ੍ਰੇਮੀ ਆ, ਸ਼ੁਰੂ ਤੋਂ ਸਾਡੀ ਸੰਸਥਾ ਵੀ ਬਣੀ ਹੈ ਜੀ। ਅਸੀਂ ਤਾਂ ਇਹ ਸਮਝਦਾ ਵੀ ਬੂਟੇ ਦਾ ਮਰ ਜਾਣਾ ਪਾਪ ਹੈ। ਸੋ ਜੀ ਬੂਟਾ ਤਾਂ ਫੜਾਉਣ ਨੂੰ ਤਾਂ ਹਰੇਕ ਕੋਈ ਫੜਾ ਦੂਗਾ, ਜੇ ਮੰਨ ਲਓ।
ਐਕਚੁਅਲੀ ਪਤਾ ਕੀ, ਤੁਸੀਂ ਓਨਰ ਆ, ਸਾਨੂੰ ਡੀਲ ਕੀਤਾ।
ਜੀ, ਜੀ।
ਉੱਥੇ ਜਿਹੜੀਆਂ ਉਹ ਵੱਡੀਆਂ ਨਰਸਰੀਆਂ ਹੈ, ਉਹਨਾਂ ਦੇ ਥੱਲੇ ਰੱਖੇ ਹੋਏ ਆ।
ਜੀ, ਜੀ, ਜੀ।
ਉਹ ਸਾਨੂੰ ਆ ਜੀ ਫਲਾਨਾ ਤੇ ਉਹ ਇਹ ਉਹ ਐਵੇਂ ਕਰਕੇ ਤੇ ਚੁਕਾਉਂਦੇ ਆ, ਉਹਨਾਂ ਨੂੰ ਕੁਛ ਪੱਲੇ ਹੈ ਨਹੀਂਗਾ।
ਜੀ, ਜੀ, ਜੀ।
ਹਾਂ।
ਸੋ ਬਾਕੀ ਤੁਸੀਂ ਵੀਰੋ ਜ਼ਿਆਦਾ ਮੇਰੇ ਤਾਂ ਕਹਿਣ ਦੀ ਲੋੜ ਨਹੀਂ, ਤੁਸੀਂ ਆਪਣਾ ਜਿਹੜਾ ਪੇਜ ਨੂੰ ਪਿੱਛੇ ਜਾ ਕੇ ਵੇਖਿਓ ਜੇ, ਇਹਨੂੰ ਪਿੱਛੇ ਤੱਕ 2 ਸਾਲ ਤੱਕ ਪਿੱਛੇ ਹੋ, ਜਦੋਂ ਪਿੰਡ ਤੋਂ ਚੱਲਦਾ ਸੀਗਾ। ਔਰ ਅੱਜ ਭਾਜੀ ਹੋਰੀ ਬੂਟੇ ਵੀ ਲੈ ਚੱਲੇ ਆ। ਜਦੋਂ ਇਹਦਾ ਰਿਜ਼ਲਟ ਆਊਗਾ ਨਾ, ਇਹਨਾਂ ਦਾ ਦਿਲ ਕਰੂਗਾ ਆਪਣੇ ਆਪ ਵੀ ਯਾਰ ਨਾ ਬਾਈ ਨੂੰ ਵੀਡੀਓ ਪਾਉਣੇ ਆ ਵੀ ਫਰੂਟ ਵੇਖੋ ਕਿੱਦਾਂ ਦਾ ਲੱਗਿਆ ਹੈ। ਤੇ ਜੇ ਆਪਾਂ ਵੀ ਉਹੀ ਕੰਮ ਵੀ ਆਪਾਂ ਇਕੱਲੇ ਪੈਸੇ ਵੱਟਣੇ ਆ, ਔਰ ਤੁਸੀਂ ਇੱਕ ਸਾਡਾ ਹੋਰ ਵੇਖਿਆ ਹੋਣਾ ਜਿਹੜਾ ਸਾਡਾ ਲੇਖਾ ਜੋਖਾ ਲੱਗਿਆ ਹੈ, ਤੁਹਾਨੂੰ ਮੈਂ ਦਿਖਾਇਆ ਸੀ ਵੀ ਇੱਕ ਛੋਟੀ ਡਾਇਰੀ ਲਾਉਣੀ ਉਹ ਅਲੱਗ ਚੀਜ਼ ਹੈ, ਜਾਂ ਬਿੱਲ ਬੁੱਕ ਲਾਉਣੀ। ਅਸੀਂ ਵਹੀ ਕਿਉਂ ਲਾਏ ਰੱਖੀ ਹੈ ਵੀ ਇਹ ਗੁੰਮ ਨਹੀਂ ਹੁੰਦੀ ਸਾਡੇ ਤੋਂ। ਤੁਸੀਂ ਸਾਡੇ ਕੋਲ 10 ਸਾਲਾਂ ਬਾਅਦ ਵੀ ਬੂਟਾ ਮੰਗੋਗੇ ਨਾ, ਬਾਈ ਜੀ ਆਹ ਬੂਟਾ ਇੰਨੀ ਤਰੀਕ ਨੂੰ ਲੈ ਗਏ ਸੀਗੇ, ਸੋ ਤੁਹਾਨੂੰ ਉਹ ਬੂਟਾ ਚਾਹੀਦਾ ਹੈ, ਤੁਹਾਨੂੰ ਉਹੀ ਕੁਆਲਿਟੀ ਦਾ ਬੂਟਾ ਮਿਲੂਗਾ। ਕਾਰਨ ਸਾਡਾ ਇੱਕੋ ਬੰਦੇ ਤੋਂ ਮਾਲ ਆ ਰਿਹਾ।
ਨਹੀਂ, ਤੁਸੀਂ ਵਹੀ ਖਾਤਾ ਲਾਇਆ, ਜਿਵੇਂ ਆਪਣੇ ਹਰਿਦੁਆਰ ਵਹੀ ਖਾਤਾ ਪੁਰਾਣਾ ਚੱਲਦਾ ਸੀਗਾ।
ਹਾਂ।
ਉਹ ਕੁਰਸੀ ਨਾਲ ਕੱਢ ਦਿੰਦੇ ਸੀਗੇ।
ਉਹ ਦੱਸਦੇ ਸਾਰਾ ਕੁਝ ਹੈ ਨਾ ਵੀ ਤੁਹਾਡੇ ਦਾਦੇ ਪੜਦਾਦੇ ਆਏ ਸੀ।
ਆਏ ਸੀਗੇ।
ਚਲੋ, ਹਾਸੇ ਵਾਲੀ ਗੱਲ ਵੀ ਕਰਨੀ ਚਾਹੀਦੀ ਹੈ।
ਧੰਨਵਾਦ ਤੁਹਾਡਾ ਬਹੁਤ।
ਬਹੁਤ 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 ਧੰਨਵਾਦ ਤੁਹਾਡਾ।
ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਬਹੁਤ ਖੁਸ਼ੀ ਹੋਈ ਸਾਨੂੰ ਮਿਲ ਕੇ ਤੁਹਾਨੂੰ।
ਇਸ ਕਰਕੇ ਇੱਕ ਬੰਦੇ ਕੋਲੋਂ ਮਾਲ, ਇੱਕ ਫਰਮ ਤੋਂ ਮਾਲ ਲੈਣ ਦਾ ਮਤਲਬ ਕੀ ਹੈ ਜੀ? ਇਹੀ ਹੈ ਵੀ ਸਾਨੂੰ ਇਹ ਨਹੀਂ ਹੁੰਦਾ ਵੀ ਯਾਰ ਜੇ ਕਿਤੇ ਕਿਸੇ ਬੂਟੇ ਨਾਲ 19-21 ਹੁੰਦੀ ਹੈ, ਪਹਿਲੀ ਗੱਲ ਤਾਂ ਏਦਾਂ ਤੱਕ ਹੋਇਆ ਹੀ ਨਹੀਂ। ਤੇ ਜੇ ਆਪਾਂ ਥਾਂ ਥਾਂ ਚੱਕੀਏ ਵੀ ਉੱਥੋਂ 5-7 ਰੁਪਏ, 10 ਰੁਪਏ ਸਸਤਾ ਮਿਲਦਾ, ਉੱਥੋਂ ਚੁੱਕ ਲਿਆ, ਫਿਰ ਤੁਸੀਂ ਉਲਝ ਜਾਓਗੇ।
ਹਾਂ।
ਫਿਰ ਅੱਜ ਜੋ ਰਿਜ਼ਲਟ ਹੈ, ਲੋਕ ਇੱਥੇ ਆ ਰਹੇ ਹੈ, ਜਿਹੜੀ ਸੈਟਿਸਫੈਕਸ਼ਨ ਹੈ ਬੰਦੇ, ਉਹ ਤਾਂ ਹੀ ਹੋ ਰਹੀ ਹੈ ਇੰਨੀ, ਕਿਉਂਕਿ ਆਪਣਾ ਬੈਕਗ੍ਰਾਉਂਡ ਦਾ ਜਿਹੜਾ ਰਿਜ਼ਲਟ ਮਿਲਿਆ ਹੈ, ਸੋ ਬੜੀ ਖੁਸ਼ੀ ਹੁੰਦੀ ਹੈ। ਔਰ ਮੈਨੂੰ ਲੱਗਦਾ ਉਹਦੇ ਭੈਣ ਜੀ ਮੋਗੇ ਤੋਂ ਆਇਆ ਸੀ, ਮੈਂ ਉਹਨਾਂ ਨਾਲ ਵੀ, ਉਹਨਾਂ ਨੇ ਬੂਟੇ ਤੇ 30-40 ਲਏ ਸਾਡੇ ਕੋਲੋਂ, ਪਰ ਤਕਰੀਬਨ 2-2.5 ਘੰਟੇ ਉਹਨਾਂ ਨੇ ਡਿਸਕਸ ਹਰੇਕ ਬੂਟੇ ਤੇ ਕਰੀ। ਮੈਂ ਉਹਨਾਂ ਨੂੰ ਪੂਰਾ ਟਾਈਮ ਦਿੱਤਾ, ਭਾਵੇਂ ਬਾਹਰ ਕਸਟਮਰ ਸੀਗੇ। ਔਰ ਤੁਸੀਂ ਤੇ ਮੈਂ ਆਪਣੇ ਆਪ ਨੂੰ ਇਹ ਭਾਗਾਂ ਵਾਲਾ ਸਮਝਦਾ, ਤੁਸੀਂ ਬੜੇ ਸਹੀ ਟਾਈਮ ਤੇ ਆਓ। ਜਦੋਂ ਕਣਕ ਵੱਢੀ ਗਈ, ਸਾਡੇ ਕੋਲ ਤਕਰੀਬਨ 50-60 ਹਜ਼ਾਰ ਬੂਟੇ ਦਾ ਆਰਡਰ ਹੈ। ਫਿਰ ਹੋ ਸਕਦਾ ਵੀ ਅਸੀਂ ਤੁਹਾਡੇ ਕੋਲ ਹੁਣੇ ਮਾਫੀ ਮੰਗਦੇ, ਤੁਹਾਨੂੰ ਅਸੀਂ ਸਿਆਣ ਨਹੀਂ ਸਕਾਂਗੇ, ਕਿਉਂਕਿ ਤੇ ਰਸ਼ ਹੀ ਇੰਨਾ ਹੋਣਾ ਜੀ।
ਬਿਲਕੁਲ।
ਸੋ ਇਸ ਕਰਕੇ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਹੈ ਕਿ
ਇਹ ਮੇਰਾ ਬੇਟਾ ਹੈ, ਕੈਨੇਡਾ ਤੋਂ ਆਇਆ, ਇਹਨੂੰ ਮੈਂ ਕਿਹਾ ਚੱਲ ਪੁੱਤ ਨਰਸਰੀ ਵਿਖਾ ਕੇ ਲਿਆਵਾਂ।
ਜੀ, ਜੀ।
ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਤੁਸੀਂ ਇਦਾਂ ਹੀ ਪਿਆਰ ਤੁਹਾਡਾ ਹੈ।
ਜੁੜੇ ਰਵਾਂਗੇ ਤੁਹਾਡੇ।
ਜੀ, ਜੀ। ਇੱਕ ਸਭ ਤੋਂ ਵੱਡੀ ਗੱਲ ਹੈ, ਫਰੂਟ ਵਾਲੇ ਬੂਟੇ ਲਾਓ, ਜਿਹਨੇ ਛਾਂ ਦਾ ਵੀ ਲਾਣਾ ਹੈ। ਜਿਵੇਂ ਹੁਣ ਬਹੁਤ ਸਾਰੇ ਬੂਟੇ ਚੀਕੂ ਆਏ, ਅੰਬ ਛਾਂ ਵੀ ਦਿੰਦੇ ਆ। ਸੋ ਨਾਲੇ ਛਾਂ ਦੇਣਗੇ, ਨਾਲੇ ਲਾਲਚ, ਅੱਜ ਕੱਲ੍ਹ ਕਲਯੁੱਗ ਹੈ, ਲਾਲਚ ਹੁੰਦਾ ਹੈ। ਜੇ ਕੋਈ ਬੂਟਾ ਫਰੂਟ ਦੇਊਗਾ, ਸਾਰੇ ਬੱਚੇ ਵੀ ਉਹਨੂੰ ਪਾਣੀ ਪਾਉਣਗੇ, ਉਹਨੂੰ ਬਚਾਉਣਗੇ।
ਬਿਲਕੁਲ।
ਔਰ ਛਾਂ ਵਾਲੇ ਬੂਟੇ ਤਾਂ ਤੁਹਾਨੂੰ ਪਤਾ ਕੋਈ ਛੱਡਦਾ ਹੀ ਨਹੀਂਗਾ।
ਨਾ, ਬਿਲਕੁਲ।
ਸੋ ਨਾਲੇ ਫਰੂਟ ਖਾਵਾਂਗੇ, ਨਾਲੇ ਵਾਤਾਵਰਨ ਬਚੂਗਾ, ਨਾਲੇ ਇੱਕ ਆਰਗੈਨਿਕ ਆਪਣਾ ਵਧੀਆ ਘਰ ਦਾ ਫਲ ਮਿਲੂਗਾ।
ਬਿਲਕੁਲ।
ਸੋ ਸਭ ਤੋਂ ਵੱਡੀ ਗੱਲ ਹੈ।
ਮੇਨ ਵਾਤਾਵਰਨ ਬਚਾਉਣਾ ਜੀ ਆਪਾਂ।
ਸੋ ਸਾਡਾ ਇਹ ਹੈ, ਅੰਦਰ ਸਾਡਾ ਸਾਫ਼ ਹੈ ਬਾਈ ਜੀ, ਜਿੱਦੇ ਕਿਸੇ ਨਾਲ ਧੋਖਾ ਕਰਨਾ ਹੋਇਆ ਨਾ, ਪਹਿਲਾਂ ਅਸੀਂ ਆਪਦੀ NGO ਬੰਦ ਕਰਾਂਗੇ, ਫਿਰ ਅਸੀਂ ਸਮਾਜ ਸੇਵੀ ਹੋਣ ਦੇ ਅਸੀਂ ਲਾਇਕ ਨਹੀਂ ਗੇ। ਔਰ ਪਰਮਾਤਮਾ ਦੇ ਅੱਗੇ ਇਹੀ ਸੁਬਾਹ ਉੱਠ ਕੇ ਅਰਦਾਸ ਕਰਦੇ ਹਾਂ ਕਿ ਸਾਡੇ ਹੱਥ 'ਚੋਂ ਕਿਸੇ ਨੂੰ ਗਲਤ ਬੂਟਾ ਨਾ ਚਲਾ ਜਾਏ। ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ, ਤੁਸੀਂ ਪਹੁੰਚੇ ਹੋ।
ਧੰਨਵਾਦ ਤੁਹਾਡਾ।
ਇੰਨੀ ਮੈਂ ਤਾਂ ਦੂਰ ਤੋਂ ਹੀ ਕਹਾਂਗਾ, ਕਿਉਂਕਿ ਜਦੋਂ ਬੰਦਾ ਇੰਨਾ ਕੁਝ ਛੱਡ ਕੇ ਆਉਂਦਾ ਨਾ ਜੀ, ਤੇ ਜੇ ਉਹਨੂੰ ਆਉਣ ਨੂੰ ਉਹ ਚੀਜ਼ਾਂ ਮਿਲਣ ਨਾ, ਫਿਰ ਉਹ ਗਲਤ ਹੋ ਜਾਂਦਾ ਹੈ।
ਬਿਲਕੁਲ। ਗਲਤ, ਬਿਲਕੁਲ।
ਸੋ ਆਪਦੀ ਕੋਸ਼ਿਸ਼ ਸਾਡੀ ਜਾਰੀ ਹੈ। ਸੋ ਜੇ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰਿਓ, ਜ਼ਿਮੀਂਦਾਰ ਭਰਾਵਾਂ ਤੱਕ ਜ਼ਰੂਰ ਪਹੁੰਚਦੀ ਕਰਿਓ।
ਬਿਲਕੁਲ।
ਸੋ ਤੁਹਾਡਾ ਫੇਰ ਤੋਂ ਸਾਰਿਆਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ।
Thank you, thank you.